ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੁਭਾਗਾਂ ਵਾਲਾ ਦਿਨ ਕਹਿੰਦੇ ਆ, ਆਪਣੇ ਹਲਕੇ ਦੇ ਵਿੱਚ ਆਪਣੇ ਕਿਸਾਨ ਯੂਨੀਅਨ ਸਿੱਧੂਪੁਰ ਦੇ ਪੰਜਾਬ ਦੇ ਨਿਧੜਕ ਲੀਡਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬਾਨ ਪਹੁੰਚੇ ਨੇ। ਸਾਨੂੰ ਮੈਸੇਜ ਲਾਇਆ ਸੀ ਬਾਈ ਜਸਕਰਨ ਸਿੰਘ ਜੀ ਬਰਾੜ, ਬਲਾਕ ਪ੍ਰਧਾਨ ਸਿੱਧੂਪੁਰ ਨੇ। ਇੱਥੇ ਆ ਕੇ ਜੋ ਸੰਗਤਾਂ ਦਾ ਪਿਆਰ ਦੇਖਿਆ, ਜੋ ਸਤਿਕਾਰ ਦੇਖਿਆ, ਮਨ ਨੂੰ ਬਹੁਤ ਖੁਸ਼ੀ ਮਿਲੀ। ਜੋ ਪ੍ਰਧਾਨ ਸਾਹਿਬ ਤੁਸੀਂ ਪਹੁੰਚੇ ਹੋ ਸਾਡੇ ਹਲਕੇ ਦੇ ਵਿੱਚ, ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਇੱਥੇ ਪਹੁੰਚਣ ਤੇ ਜਿਉ ਆਇਆਂ ਆਖਦੇ ਹਾਂ। ਜੇ ਗੱਲ ਕਰੀਏ ਅੰਦੋਲਨ ਦੀ, ਅੰਦੋਲਨ ਵਿੱਚ ਤੁਸੀਂ ਬਹੁਤ ਹੀ ਵੱਡਾ ਘੋਲ ਲੜਿਆ ਅਤੇ ਜਿੱਤੇ। ਜਿਹੜਾ ਮੋਦੀ ਕਹਿੰਦਾ ਸੀ ਮੈਂ ਜਿਹੜੀ ਗੱਲ ਕਰਦੇ ਹਾਂ ਉਹ ਪਿੱਛੇ ਨਹੀਂ ਹਟਦਾ, ਤੁਸੀਂ ਉਹਨੂੰ ਗੋਡਨੀਆਂ ਕਰਕੇ ਇੱਕ ਪੈਰਾਂ ਦੇ ਵਿੱਚ ਰੋਲ ਦਿੱਤਾ, ਉਹੀ ਕਾਲੇ ਕਾਨੂੰਨ ਉਹਨੂੰ ਵਾਪਸ ਲੈਣੇ ਪਏ। ਤੁਹਾਡੀ ਸੋਚ ਨੂੰ ਸਲਾਮ ਆ। ਮੈਂ ਤੁਹਾਡਾ ਫੈਨ ਆ। ਫੈਨ ਇਸ ਕਰਕੇ ਮੈਂ ਅੱਜ ਸੰਗਤ ਨੂੰ ਦੱਸਣਾ ਚਾਹੁੰਦਾ, ਇਹ ਸਰਦਾਰ ਜੀ ਨੇ ਲੁਧਿਆਣੇ ਬਹੁਤ ਵੱਡਾ ਮੋਰਚਾ ਜਿੱਤਿਆ। ਬਹੁਤ ਹੀ ਤਕੜੇ, ਇੱਕ ਪਾਸੇ ਨਿਧੜਕ ਲੋਕ ਸੀ ਜੋ ਆਪਣੇ ਆਪ ਨੂੰ ਬਹੁਤ ਹੀ ਪੂੰਜੀਪਤੀ ਸਮਝਦੇ ਸੀ, ਤੇ ਇੱਕ ਪਾਸੇ ਇੱਕ ਛੋਟਾ ਜਿਹਾ ਪਰਿਵਾਰ, ਬਹੁਤ ਹੀ ਛੋਟਾ ਪਰਿਵਾਰ, ਕਿਸਾਨੀ ਪਰਿਵਾਰ, ਜਿਨ੍ਹਾਂ ਨੂੰ ਇਹਨਾਂ ਨੇ ਹੱਕ ਲੈ ਕੇ ਦਿੱਤਾ। ਮੈਂ ਇਹਨਾਂ ਦਾ ਰਿਣੀ ਆ, ਮੈਂ ਧੰਨਵਾਦ ਕਰਦਾ। ਰਹੀ ਗੱਲ ਕਿਸਾਨ ਯੂਨੀਅਨ ਦੀ, ਬਹੁਤ ਸਾਰੀਆਂ ਕਿਸਾਨ ਯੂਨੀਅਨਾਂ ਨੇ, ਬਹੁਤ ਸਾਰੇ ਲੀਡਰ ਨੇ, ਆਪਣੇ ਸਤਿਕਾਰਯੋਗ ਨੇ। ਸਭ ਤੋਂ ਵੱਧ ਜੇ ਮੈਂ ਫੈਨ ਆ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਫੈਨ ਆ।
ਬੋਲੇ ਸੋ ਨਿਹਾਲ।
ਸਰ, ਮੈਂ ਦਿਵਿਆਂਗਾਂ ਲਈ ਕੰਮ ਕਰਨਾ ਸ਼ੁਰੂ ਕੀਤਾ ਦੋ ਹਜ਼ਾਰ ਦਸ ਤੋਂ ਲੈ ਕੇ। ਵੀਹ ਸੌ ਗਿਆਰਾਂ ਦੀ ਜਨਗਣਨਾ ਅਨੁਸਾਰ ਛੇ ਲੱਖ ਚੁਰੰਜਾ ਹਜ਼ਾਰ ਦਿਵਿਆਂਗ ਹਨ ਆਪਣੇ ਪੰਜਾਬ ਵਿੱਚ, ਜਿਹੜੇ ਮੁਤਾਬਕ ਅਸੀਂ ਪਿੰਡਾਂ ਵਿੱਚ ਗਏ ਆ, ਪਿੰਡਾਂ ਵਿੱਚ ਦੇਖੇ ਆ, ਸਾਡੀ ਸੋਚ ਮੁਤਾਬਕ ਦਸ ਲੱਖ ਤੋਂ ਪਲੱਸ ਦਿਵਿਆਂਗ ਹੈਗੇ ਨੇ। ਇਹ ਵੀ ਇਸ ਤੁਹਾਡਾ, ਇਸ ਪੰਜਾਬ ਦਾ, ਤੁਹਾਡੇ ਬਜ਼ੁਰਗਾਂ ਦਾ, ਅਸੀਂ ਵੀ ਇੱਕ ਵਰਗ ਹਾਂ। ਤੁਹਾਡੀਆਂ ਜਥੇਬੰਦੀਆਂ ਬਹੁਤ ਵੱਡੀਆਂ ਨੇ। ਅਸੀਂ ਚੰਡੀਗੜ੍ਹ ਪ੍ਰੋਟੈਸਟ ਕੀਤਾ, ਸਾਡੇ ਦਿਵਿਆਂਗ ਇਹਨਾਂ ਨੇ ਚੱਕ ਕੇ ਪਾਰਕ ਵਿੱਚ ਸਿੱਟੇ ਆਂਦੇ। ਉੱਥੋਂ ਕੋਈ ਰੁੜ ਕੇ ਆਇਆ, ਕੋਈ ਸਾਈਕਲ ਤੇ ਆਇਆ, ਦੁਬਾਰਾ ਫੇਰ ਆ ਜਾਂਦੇ ਸੀ, ਇਹ ਚੱਕ ਕੇ ਭਗਵੰਤ ਮਾਨ ਸਿੱਟੇ ਆਉਂਦਾ ਸੀਗਾ। ਉਸ ਤੋਂ ਬਾਅਦ ਫਿਰੋਜ਼ਪੁਰ ਆਇਆ, ਉੱਥੇ ਮਿਲਣ ਦੀ ਕੋਸ਼ਿਸ਼ ਕੀਤੀ, ਅਸੀਂ ਖੜੇ ਥੱਕ ਗਏ ਪਰ ਇਹ ਨਹੀਂ ਮਿਲਿਆ। ਤੁਹਾਡੇ ਜ਼ਿਲ੍ਹਾ ਪ੍ਰਧਾਨ ਜੀ ਵੀ ਸੀਗੇ, ਡਕੌਂਦਾ ਦੇ ਸਰਦਾਰ ਧਨੇਰ ਸਾਹਿਬ ਨਹੀਂ, ਸੌਰੀ, ਮਹਿਮਾ ਸਾਹਿਬ ਸੀਗੇ। ਅਸੀਂ ਇਹਨਾਂ ਦੀ ਵੇਟ ਕਰਦੇ ਕਰਦੇ ਥੱਕ ਗਏ, ਪਰ ਉਹਨੇ ਸਾਨੂੰ ਟਾਈਮ ਨਹੀਂ ਦਿੱਤਾ। ਅਸੀਂ ਦੋ ਜਣੇ ਡਿੱਗ ਪਏ। ਤੁਹਾਡੇ ਪ੍ਰਧਾਨ ਜੀ ਨੇ ਸਾਨੂੰ ਉਠਾਇਆ, ਮੇਰੇ ਨਾਲ ਸਾਥੀ ਨੂੰ ਉਠਾਇਆ, ਪਰ ਉਹਨੇ ਸਾਡਾ ਮੈਮੋਰੰਡਮ ਨਹੀਂ ਲਿਆ। ਝੂਠੇ ਵਾਅਦਿਆਂ ਦੇ ਨਾਲ ਪੰਜਾਬ ਵਿੱਚ ਇਹ ਸਰਕਾਰ ਆਈ। ਦੂਜੀਆਂ ਸਰਕਾਰਾਂ ਤੋਂ ਤੰਗ ਹੋ ਕੇ ਆਪਾਂ ਵੋਟਾਂ ਪਾਈਆਂ, ਇਹਨਾਂ ਨੂੰ ਜਿਤਾਇਆ। ਇਹਨਾਂ ਨੇ ਆਪਣੇ ਪੰਜਾਬ ਦਾ ਕਚੂੰਬਰ ਕੱਢਤਾ। ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਸੀ ਜਦੋਂ ਇਹ ਸਰਕਾਰ ਸੱਤਾ ਵਿੱਚ ਆਈ। ਅੱਜ ਸਾਢੇ ਤਿੰਨ ਲੱਖ ਕਰੋੜ ਨੇ ਆਪਣੇ ਸਿਰ ਤੇ ਹੋਰ ਬੋਝ ਪਾਤਾ। ਕਰਜ਼ਾ ਚੜਾਉਣ ਵਿੱਚ ਤੁਹਾਡਾ ਕੋਈ ਯੋਗਦਾਨ ਨਹੀਂ। ਤੁਸੀਂ ਤਾਂ ਲਾਹੁਣੇ ਹੋ, ਤੁਸੀਂ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਟੈਕਸ ਦਿੰਦੇ ਹੋ। ਖਾਂਦੇ ਤਾਂ ਇਹ ਦਾ ਲੀਡਰ ਨੇ। ਤਿੰਨ ਚਾਰ ਸਰੋਤ ਨੇ ਆਪਣੇ ਕੋਲੇ ਆਮਦਨ ਦੇ, ਜਿਵੇਂ ਕਿ ਬਿਜਲੀ, ਰੇਤਾ, ਬਜਰੀ, ਟਰਾਂਸਪੋਰਟ, ਇਹ ਇਹਨਾਂ ਦੇ ਘਰਾਂ ਨੂੰ ਜਾ ਰਿਹਾ। ਸਾਨੂੰ ਸਭ ਪਤਾ, ਇਹਨਾਂ ਨੂੰ ਪਤਾ, ਸਾਡੇ ਤੋਂ ਸੀਨੀਅਰ ਨੇ, ਸਾਡੇ ਤੋਂ ਸਿਆਣੇ ਨੇ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਜਨਾਬ, ਤੁਸੀਂ ਥੋੜਾ ਜਿਹਾ ਸਾਡੇ ਵੱਲ ਵੀ ਧਿਆਨ ਰੱਖਿਆ ਕਰੋ, ਸਾਡੇ ਵਰਗ ਵੱਲ ਵੀ ਧਿਆਨ ਰੱਖਿਆ ਕਰੋ। ਔਰ ਤੁਹਾਨੂੰ ਸਾਰੇ ਵੀਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਤੁਹਾਡੇ ਪਿੰਡ ਵਿੱਚ ਅਪਾਹਜ ਹੈਗੇ ਨੇ, ਕਿਸੇ ਪਿੰਡ ਵਿੱਚ ਪੰਜ ਆ, ਕਿਸੇ ਵਿੱਚ ਦਸ ਆ, ਕਿਸੇ ਵਿੱਚ ਵੀਹ ਆ। ਥੋੜਾ ਜਿਹਾ ਪੁੰਨ ਦਾ ਕੰਮ ਤੁਸੀਂ ਵੀ ਕਰ ਲਿਆ ਕਰੋ, ਉਹਨਾਂ ਦੀ ਪੈਨਸ਼ਨ ਲਵਾ ਦਿਓ। ਸਰਕਾਰ ਨੇ ਦੇਣੀ ਆ, ਕੋਈ ਆਪਾਂ ਘਰੋਂ ਨਹੀਂ ਦੇਣੀ। ਉਹਨਾਂ ਨੂੰ ਟਰਾਈਸਾਈਕਲ, ਵੀਲ ਚੇਅਰ ਦਵਾ ਦਿਓ। ਅਸੀਂ ਸਮਾਜ ਸੇਵੀ ਦਾ ਕੰਮ ਕਰਦੇ ਆਂ। ਕਿਸੇ ਵੀਰ ਦੀ, ਬਜ਼ੁਰਗ ਦੀ, ਮਾਤਾ ਦੀ, ਕਿਸੇ ਅੰਗਹੀਣ ਦੀ, ਕਿਸੇ ਮੰਦਬੁੱਧੀ ਬੱਚੇ ਦੀ, ਆਸ਼ਰਿਤ ਬੱਚੇ ਦੀ, ਨਿਆਸਰਤ ਬੱਚੇ ਦੀ ਪੈਨਸ਼ਨ ਲੱਗਣ ਵਾਲੀ ਹੋਵੇ, ਸਾਡੇ ਨਾਲ ਕੰਟੈਕਟ ਕਰ ਲਓ। ਨੰਬਰ ਆ ਨੜਿੰਨਵੇਂ ਇੱਕ ਸੌ ਅਠਤਾਲੀ ਛਪੰਜਾ ਚਾਰ ਸੌ ਅਠਤਾਲੀ। ਮੈਂ ਆਪਦੇ ਖਰਚੇ ਤੇ ਖੁਦ ਲਵਾ ਕੇ ਦਿੰਦਾ, ਨੰਬਰ ਇੱਕ। ਨੰਬਰ ਦੋ, ਕੋਈ ਆਸ਼ਰਤ ਬੱਚਾ ਹੋਵੇ ਜਾਂ ਨਿਆਸਰਤ ਬੱਚਾ ਹੋਵੇ, ਉਹਨਾਂ ਦੀ ਵੀ ਪੈਨਸ਼ਨ ਲੱਗਦੀ ਆ। ਅੰਗਹੀਣਾਂ ਦੇ ਸਰਟੀਫਿਕੇਟ ਫਰੀ ਬਣਾ ਕੇ ਦਿੰਦਾ ਮੈਂ, ਆਪਦੀ ਗੱਡੀ ਤੇ ਆਪ ਲੈ ਕੇ ਜਾਂਦਾ, ਆਪ ਖਰਚਾ ਕਰਕੇ ਫਿਰੋਜ਼ਪੁਰ ਜ਼ਿਲ੍ਹੇ ਚੋਂ ਬਣਵਾ ਕੇ ਦੇਈਦੇ ਆ। ਕਿਸੇ ਦਾ ਵੀ ਕੋਈ ਵੀ ਹੋਵੇ, ਤੁਸੀਂ ਮੇਰੇ ਨਾਲ ਕੰਟੈਕਟ ਕਰ ਲਓ। ਤੁਹਾਡੇ ਪਿੰਡਾਂ 'ਚ ਜ਼ਿਆਦਾਤਰ ਮੁਸ਼ਕਲਾਂ ਆਉਂਦੀਆਂ ਨੇ, ਪੈਨਸ਼ਨ ਕੱਟੀ ਗਈ ਜੀ, ਸਾਡਾ ਰਾਸ਼ਨ ਕੱਟਿਆ ਗਿਆ ਜੀ। ਕਟਵਾਉਂਦੇ ਵੀ ਇਹ ਆ ਤੇ ਬਹਾਲ ਵੀ ਇਹੀ ਕਰਾਉਂਦੇ ਆ, ਪਰ ਹੁਣ ਇਹਨਾਂ ਤੋਂ ਬਹਾਲ ਨਹੀਂ ਕਰਾਇਆ ਜਾਂਦਾ। ਇਸ ਕਰਕੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਵੀ ਵੀਰ ਭਰਾ ਪੈਨਸ਼ਨ ਤੋਂ ਵਾਂਝਾ ਨਾ ਰਵੇ, ਕੋਈ ਸਰਟੀਫਿਕੇਟ ਤੋਂ ਅੰਗਹੀਣ ਵਾਂਝਾ ਨਾ ਰਵੇ। ਅਲਿਮਕੋ ਕੰਨੀਓਂ ਇਹਨਾਂ ਨੂੰ ਸਹਾਇਤਾ ਮਿਲਦੀ ਆ, ਉਹ ਦਵਾ ਦੇਈਦੀ ਆ। ਸਾਡੇ ਨਾਲ ਕੰਟੈਕਟ ਕਰ ਲਓ। ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।